ਜੀ, ਤੁਸੀਂ ਅੱਜ ਪਿੰਡ ਦੇਲਾਵਾਲ ਵਿਖੇ ਧੰਨ ਬਾਬਾ ਜੀਵਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਦੇ ਗੁੰਮਤ ਦੀ ਸੇਵਾ ਦੀ ਆਰੰਭਤਾ ਲਈ ਪਹੁੰਚੇ ਹੋਏ ਜੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨੇ ਬਹੁਤ ਸੋਹਣੀ ਅਹ, ਜਿਹੜੀ ਇਮਾਰਤ ਹੈ ਗੁਰੂ ਘਰ ਦੀ ਬਣਾਈ ਹੋਈ ਹੈ, ਪਿੱਛੇ ਤੁਸੀਂ ਵੇਖ ਰਹੇ ਜੇ। ਸੋ ਹੁਣ ਜਿਹੜੀ ਗੁੰਬਦ ਦੀ ਸੇਵਾ ਵਾ, ਉਸ ਦੀਆਂ ਖੁਸ਼ੀਆਂ ਭਾਈ ਕੁਲਵਿੰਦਰ ਸਿੰਘ ਜੀ ਲਾਡੀ, ਜੋ ਦੁਬਈ ਦੇ ਵਿੱਚ ਸੇਵਾ ਕਰਦੇ ਹਨ, ਆਪਣਾ ਕਾਰੋਬਾਰ ਕਰ ਰਹੇ, ਉਹਨਾਂ ਵੱਲੋਂ ਸੰਗਤ ਦੇ ਸਹਿਯੋਗ ਦੇ ਨਾਲ ਸੋ ਇੱਥੇ ਜਿਹੜੀ ਆਰੰਭਤਾ ਹੋ ਰਹੀ ਹੈ, ਅਰਦਾਸ ਬੇਨਤੀ ਹੋ ਕੇ ਆਰੰਭਤਾ ਹੋ ਗਈ ਹੈ। ਸੋ ਮਿਸਤਰੀ ਵੀ ਥੋੜੇ ਦਿਨਾਂ ਨੂੰ ਜਿਹੜੇ ਕਿਤੇ ਹੋਰ ਕਾਰੋਬਾਰ ਕਰ ਰਹੇ, ਉਹਨਾਂ ਆ ਕੇ ਸ਼ਿਕਾ- ਕੰਮ ਆਰੰਭ ਕਰ ਦੇਣਾ ਹੈ। ਸੋ ਭਾਈ ਮਨਜੀਤ ਸਿੰਘ ਜੀ ਨੇ ਡਿਊਟੀ ਲਾਈ ਸੀ ਵੀ ਤੁਸੀਂ ਆ ਕੇ ਅਰਦਾਸ ਬੇਨਤੀ ਕਰਿਓ। ਸਾਰੇ ਨਗਰ ਦੀ ਸੰਗਤ ਇੱਥੇ ਇਕੱਤਰ ਹੋਈ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਵੀਰ ਜੀ, ਅੱਜ ਅ, ਬਾਬਾ ਮੇਜਰ ਸਿੰਘ ਜੀ ਦੇ ਨਾਲ ਤੁਸੀਂ ਪਿੰਡ ਦੇਲਾਂਵਾਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਅੱਜ ਬਾਬਾ ਮੇਜਰ ਸਿੰਘ ਸੋਢੀ ਪਹੁੰਚੇ ਆ ਮੁੱਖ ਮੰਤਰੀ ਦੇ ਨਾਲ।
ਹਾਂਜੀ।
ਇੱਥੇ ਆਪਣਾ ਕੀ ਆਪਣਾ ਦੇਲਾਵਾਲ ਪਿੰਡ ਵਿੱਚ ਗੁਰਦੁਆਰੇ ਕੀ ਕਹਿੰਦੇ ਗੁੰਬਦ ਦੀ ਸੇਵਾ ਆਰੰਭਤਾ ਹੋਣ ਜਾ ਰਹੀ ਆ, ਆਰੰਭਤਾ ਹੋਣ ਜਾ ਰਹੀ ਆ। ਹੁਣ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਆਪਣਾ ਕੁਲਵਿੰਦਰ ਸਿੰਘ ਦੇ ਲਾਡੀ ਦੇ ਨਾਲ ਸਹਿਯੋਗ ਦੇ ਨਾਲ ਹੁਣ ਆਪਣਾ ਆਰੰਭਤਾ ਹੋਣ ਜਾ ਰਹੀ ਆ ਆਪਣੀ ਗੁੰਬਦ ਦੀ ਸੇਵਾ ਦੀ। ਹੁਣ ਸਾਰੀਆਂ ਸੰਗਤਾਂ ਨੇ ਆਪਣਾ ਕੀ ਕਹਿੰਦੇ ਆ ਸਹਿਯੋਗ ਪਾਉਣਾ ਵਾ। ਮਹਾਰਾਜ ਸਾਰਿਆਂ ਦਾ ਭਲਾ ਕਰੇ, ਮਹਾਰਾਜ ਸਾਰਿਆਂ ਨੂੰ ਸੇਵਾ ਬਖਸ਼ੇ, ਮਹਾਰਾਜ ਸਾਰਿਆਂ ਦਾ ਭਲਾ ਕਰੇ। ਧੰਨਵਾਦ।
ਸ਼ਬਦ ਸੁਣਾ ਦਿਓ, ਅ, ਗੁਰੂ ਘਰ ਪਹੁੰਚੇ, ਕੋਈ ਛੋਟਾ ਜਿਹਾ ਸ਼ਬਦ ਸੁਣਾ ਦਿਓ।
ਹਾਂਜੀ। ਬਹੁਤ ਕੁਝ ਵੇਖਿਆ ਹੈ, ਬਹੁਤ ਕੁਝ ਸਹਿ ਲਿਆ, ਘੋੜੇ ਦੀਆਂ ਕਾਠੀਆਂ ਤੇ ਘਰਾਂ ਵਾਂਗੂ ਰਹਿ ਲਿਆ। ਬੰਦ ਬੰਦ ਕੱਟਦੇ ਸੀ, ਸਾਡਾ ਮੁੱਲ ਵੱਟਦੇ ਸੀ, ਇੱਕੋ ਗੱਲ ਰੱਟਦੇ ਸੀ, ਛੱਡੋ ਸਰਦਾਰੀ ਨੂੰ, ਵੈਸਣਾ ਪਰਾਏ ਬਾਹਰ ਸਾਨੂੰ ਮਨਜ਼ੂਰ ਨਾ ਸੀ। ਸਿਰਾਂ ਨੂੰ ਝੁਕਾ ਲੈਣਾ ਸਾਡਾ ਦਸਤੂਰ ਨਾ ਸੀ। ਅੱਗਾਂ ਅਸੀਂ ਫੱਕੀਆਂ ਚਟਾਨਾਂ ਨਾਲ ਖਹਿ ਲਿਆ, ਬਹੁਤ ਕੁਝ ਵੇਖਿਆ ਹੈ, ਬਹੁਤ ਕੁਝ ਸਹਿ ਲਿਆ। ਤਾਈਓ ਅਸੀਂ ਚਿਰਦੇ ਸਾਂ ਆਰਿਆਂ ਦੇ ਨਾਲ ਵੀ, ਤਾਈਓ ਅਸੀਂ ਚੱਲਦੇ ਸਾਂ ਦੇਗਾਂ ਦੇ ਉਬਾਲ ਵੀ, ਖੰਡਿਆਂ ਦੀ ਕੋਕ ਤਾਈਓ ਤੇਗਾਂ ਲਾਲੋ ਲਾਲ ਵੀ, ਤਾਈਓ ਰਣ ਤੱਤਿਆਂ ਦੇ ਜੂਝਵੇਂ ਕਮਾਲ ਜੀ, ਅਣਖ ਸੂਰ ਵੀਰਤਾ ਦਲੇਰੀ ਦਾ ਹੈ ਵਾਰਸ।
ਹਾਂਜੀ ਭਾਈ ਸਾਹਿਬ ਜੀ, ਅੱਜ ਤੁਸੀਂ ਪਿੰਡ ਦੇਲਾਵਾਲ ਵਿਖੇ ਬਾਬਾ ਜੀਵਨ ਸਿੰਘ ਜੀ ਦੇ ਗੁੰਮਤ ਦੀ ਸੇਵਾ ਦੀ ਆਰੰਭਤਾ ਵਾਸਤੇ ਅੱਜ ਤੁਹਾਡੀ ਟੀਮ ਜਿਹੜੀ ਇੱਥੇ ਪਹੁੰਚੀ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਪੰਜਾਬ ਵੱਲੋਂ ਅੱਜ ਪਿੰਡ ਦੇਲਾਂਵਾਲ ਵਿਖੇ ਪਹੁੰਚੇ ਹਾਂ, ਜਿੱਥੇ ਮਹਾਨ ਸ਼ਖਸੀਅਤ ਦਸ਼ਮੇਸ਼ ਤਰਨਾ ਦਲ ਦੇ ਜਥੇਦਾਰ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਵੀ ਹਾਜ਼ਰੀ ਲਗਾ ਕੇ ਗਏ ਹਨ। ਉਹਨਾਂ ਵੱਲੋਂ ਵੀ ਅਰਦਾਸ ਬੇਨਤੀ ਕੀਤੀ। ਅੱਜ ਤੋਂ ਪਿੰਡ ਦੇਲਾਂਵਾਲ ਦੇ ਵਿੱਚ ਭਾਈ ਕੁਲਵਿੰਦਰ ਸਿੰਘ ਲਾਡੀ, ਜੋ ਦੁਬਈ 'ਚ ਰਹਿ ਰਹੇ ਹਨ, ਉਹਨਾਂ ਦੀ।
ਉਪਰਾਲਾ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਗੁੰਮਟ ਦੀ ਸੇਵਾ ਆਰੰਭ ਕਰਾਉਣ ਦੇ ਲਈ ਸਾਡੀ ਸਰਬ ਸਾਂਝੀ ਸੰਗਤਾਂ ਦੇ ਸਹਿਯੋਗ ਨਾਲ ਗੁੰਮਟ ਦੀ ਸੇਵਾ ਆਰੰਭ ਕਰਾਉਣ ਦੇ ਲਈ ਸਾਡੀ ਸਰਬ ਸਾਂਝੀ ਸੁਸਾਇਟੀ ਵੀ ਇੱਥੇ ਪਹੁੰਚੀ ਸੀ। ਸੋ ਸੋ ਸਾਡੇ ਸਰਬ ਸਾਂਝੀ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦੇਲਾਵਾਲ, ਜੋ ਇਸੇ ਨਗਰ ਦੇ ਹਨ, ਉਹ ਵੀ ਆਪਣੇ ਜਿੰਨਾ ਵੀ ਮਾਇਆ ਦਾ ਦਸਵੰਧ ਸੰਗਤ ਦੇ ਸਹਿਯੋਗ ਨਾਲ ਗੁੰਬਦ ਦੀ ਸੇਵਾ ਕਰਵਾ ਰਹੇ ਹਨ। ਸੋ ਸਾਡੇ ਵੱਲੋਂ, ਸਾਡੀ ਸੁਸਾਇਟੀ ਵੱਲੋਂ ਸਾਰੇ ਹੀ ਨਗਰ ਨੂੰ ਪਹਿਲੋਂ ਤੇ ਬਹੁਤ ਹੀ ਵਧਾਈ। ਉਸ ਤੋਂ ਉਪਰੰਤ ਅਸੀਂ ਬੇਨਤੀ ਕਰਦੇ ਹਾਂ ਕਿ ਸਰਬ ਸਾਂਝੀ ਸੇਵਾ ਸੁਸਾਇਟੀ ਦੇ ਨਾਲ ਆਪਣੇ ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਸਹਿਯੋਗ ਦਿਓ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਜੋ ਸਰਬ ਸਾਂਝੀ ਸੁਸਾਇਟੀ ਹੈ ਬੁਲੰਦੀਆਂ ਤੇ ਹੋਰ ਵੀ ਸੇਵਾਵਾਂ ਨਿਭਾ ਸਕੇ। ਜਿਸ ਤਰ੍ਹਾਂ ਕਿ ਭਾਈ ਮਨਜੀਤ ਸਿੰਘ ਦੇਲਾਵਾਲ ਵੱਲੋਂ ਹਲਕਾ ਜੰਡਿਆਲਾ ਗੁਰੂ ਦੇ ਵਿੱਚ ਇੱਕ ਐਂਬੂਲੈਂਸ ਫ੍ਰੀ ਸੇਵਾ ਦਿੱਤੀ ਗਈ ਹੈ। ਹੋਰ ਵੀ ਕਈ ਗਰੀਬ ਪਰਿਵਾਰਾਂ ਤੇ ਗੁਰੂ ਘਰਾਂ ਦੀ ਜੋ ਸੇਵਾਵਾਂ ਹਨ, ਉਹ ਅਸੀਂ ਨਿਤ ਪ੍ਰਤੀ ਦਿਨ ਪਿੰਡਾਂ ਦੇ ਵਿੱਚ ਜਾ ਕੇ ਕਰਦੇ ਰਹਿੰਦੇ ਹਾਂ। ਸੋ ਕੱਲ ਪਿੰਡ ਨੰਗਲ ਦਿਆਲ ਸਿੰਘ ਦੇ ਵਿੱਚ ਇੱਕ ਅੰਮ੍ਰਿਤ ਸੰਚਾਰ ਕਰਾਇਆ ਗਿਆ, ਜਿਸ ਦੇ ਵਿੱਚ ਕਮ ਸੇ ਕਮ ਪਚਵੰਜਾ ਸੱਠ ਪ੍ਰਾਣੀਆਂ ਨੇ ਕੱਲ ਖੰਡੇ ਦੀ ਪੌਲ ਲਈ ਹੈ। ਸੋ ਇਹ ਸੁਸਾਇਟੀ ਦਾ ਬਹੁਤ ਵੱਡਾ ਉਪਰਾਲਾ ਹੈ, ਜੋ ਦਿਨ ਬ ਦਿਨ ਬੱਚਿਆਂ ਨੂੰ ਨਸ਼ੇ ਤੋਂ ਮੋੜ ਕੇ ਸਿੱਖੀ ਦੇ ਨਾਲ ਜੋੜਨ ਦਾ ਇਹ ਜੋ ਸੁਸਾਇਟੀ ਦਾ ਮੁੱਖ ਕੰਮ ਹੈ। ਸੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਸਾਰੇ ਹੀ ਗੁਰਸਿੱਖਾਂ ਨੂੰ, ਗੁਰੂ ਘਰ ਦੇ ਜਿੰਨੇ ਵੀ ਵਜ਼ੀਰ ਹਨ, ਉਹ ਵੀ ਅਰਦਾਸ ਬੇਨਤੀ ਕਰਨ ਕਿ ਸੁਸਾਇਟੀ ਦੀ ਚੜ੍ਹਦੀ ਕਲਾ ਹੋਵੇ, ਤਾਂ ਕਿ ਨਸ਼ਿਆਂ ਨੂੰ ਰੋਕਥਾਮ ਲਾਈ ਜਾਵੇ, ਗੁਰੂ ਦੇ ਪਿਆਰੇ ਗੁਰੂ ਨਾਲ ਜੁੜਨ, ਸਿੱਖੀ ਨਾਲ ਜੁੜਨ। ਆਉਣ ਵਾਲੀ ਜਿਹੜੀ ਨਸ਼ਿਆਂ ਦੀ ਲਹਿਰ ਉਹਨੂੰ ਬੰਦ ਕਰਨ ਵਾਸਤੇ ਮੇਨ ਮੁੱਦਾ ਇਸ ਸੁਸਾਇਟੀ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਨਿਸ਼ਾਨ ਸਿੰਘ ਅੱਲੋਵਾਲ, ਮੈਂ ਇੱਥੇ ਗ੍ਰੰਥੀ ਸਿੰਘ ਦੀ ਪਿੰਡ ਦੇਲਾਵਾਲ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਸੇਵਾ ਕਰ ਰਿਹਾ ਵਾਂ ਤੇ ਮੈਂ ਹੀ ਕਹਿਣਾ ਚਾਹਣਾ ਸਿੱਖ ਕੌਮ ਨੂੰ ਕਿ ਸਾਰੇ ਜਿਹੜੇ ਸਾਡੇ ਬੱਚੇ ਪਤਿਤ ਹੁੰਦੇ ਜਾ ਰਹੇ ਆ, ਨਸ਼ਿਆਂ ਵੱਲ ਨੂੰ ਜਾ ਰਹੇ ਆ, ਸੋ ਇਹਨਾਂ ਨੂੰ ਮੋੜਨ ਵਾਸਤੇ ਸਾਨੂੰ ਘਰ ਘਰ ਅੰਦਰ ਧਰਮਸਾਲ ਹੋਆ ਕੀਰਤਨ ਸਦਾ ਵਸੋਆ ਗੁਰੂ ਨਾਨਕ ਸਾਹਿਬ ਦਾ ਉਪਦੇਸ਼ ਲੈ ਕੇ ਪਿੰਡਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਚੰਗੇ ਗ੍ਰੰਥੀ ਸਾਹਿਬਾਨ, ਕੀਰਤਨੀ, ਕਥਾਵਾਚਕ ਰੱਖਣੇ ਚਾਹੀਦੇ ਆ, ਤਾਂ ਕਿ ਸਾਡੀ ਸਿੱਖ ਕੌਮ ਦੀ ਰੀੜ੍ਹ ਦੀ ਹੱਡੀ ਮਜ਼ਬੂਤ ਹੋ ਸਕੇ ਅਤੇ ਜਿਹੜੇ ਸਾਡੇ ਬੱਚੇ ਪਤਿਤ ਹੁੰਦੇ ਜਾ ਰਹੇ ਆ, ਇਹਨਾਂ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਛਕਾ ਕੇ ਸਿੱਖੀ ਨਾਲ ਜੋੜਿਆ ਜਾਵੇ, ਜਿਸ ਤਰ੍ਹਾਂ ਭਾਈ ਮਨਜੀਤ ਸਿੰਘ ਹੋਣਾ ਨੇ ਕੱਲ ਨੰਗਲ ਦਿਆਲ ਸਿੰਘ ਵਿਖੇ ਖੰਡੇ ਬਾਟੇ ਦਾ।
ਹਾਂਜੀ ਭਾਈ ਸਾਹਿਬ ਜੀ, ਭਾਈ ਮਨਜੀਤ ਸਿੰਘ ਜੀ, ਅੱਜ ਤੁਹਾਡੇ ਨਗਰ ਵਿਖੇ ਬਾਬਾ ਜੀਵਨ ਸਿੰਘ ਜੀ ਦੇ ਗੁੰਮਤ ਦੀ ਜਿਹੜੀ
ਬਾਬਾ ਮੇਜਰ ਸਿੰਘ ਜੀ ਪਹੁੰਚੇ, ਅਹ ਕਿਹੜੇ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਕੀਤੀ ਗਈ ਤੇ ਪਿੰਡ ਵੱਲੋਂ ਕੀ ਕਹਿਣਾ ਚਾਹੋਗੇ, ਜਿਹੜੀ ਸੁਸਾਇਟੀ ਵੀ ਇੱਥੇ ਪਹੁੰਚੀ ਹੈ?
ਪਹਿਲਾਂ ਤਾਂ ਬਾਬਾ ਮੇਜਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੋ ਉਹਨਾਂ ਨੇ ਸਾਡੇ ਨਗਰ ਵਿੱਚ ਚਰਨ ਪਾਏ ਆ। ਉਸ ਤੋਂ ਬਾਅਦ ਵਿੱਚ ਜੋ ਭਾਈ ਮਨਜੀਤ ਸਿੰਘ ਉਹਨਾਂ ਨੇ ਸੁਸਾਇਟੀ ਬਣਾਈ ਆ, ਨਸ਼ਾ ਛਡਾ ਰਹੇ ਆ ਤੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਜੋ ਕਿ ਨਸ਼ੇ ਦੇ ਵੱਲ ਗਏ ਹੋਏ ਆ, ਉਹਨਾਂ ਨੂੰ ਮੋੜ ਕੇ।